ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ ਜੀ। ਤੇ ਅੱਜ ਮੈਂ ਬਣਾਉਂਗੀ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਦੀ ਸਬਜ਼ੀ ਇੱਕ ਅਲੱਗ ਜਿਹੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਭਿੰਡੀਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀ ਆ। ਹਾਂਜੀ, ਰੈਸਪੀ ਬਣਾਉਣ ਤੋਂ ਪਹਿਲਾਂ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਭਿੰਡੀਆਂ ਦੀ ਸਬਜ਼ੀ ਬਣਾਉਣ ਵਾਸਤੇ ਤੇ ਆਪਾਂ ਪਾਈਆ ਭਿੰਡੀਆਂ ਲਈਆਂ ਨੇ। ਇਹਨਾਂ ਨੂੰ ਪਾਣੀ ਦੇ ਨਾਲ ਦੋ ਵਾਰੀ ਧੋ ਲਿਆ ਸੀ, ਧੋ ਕੇ ਬਿਲਕੁਲ ਇਹਨਾਂ ਨੂੰ ਸੁਕਾ ਲਿਆ। ਜਦੋਂ ਵੀ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਉਣੀ ਹੈ ਤੇ ਭਿੰਡੀਆਂ ਨੂੰ ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ, ਧੋ ਕੇ ਇਹਨੂੰ ਸੁਕਾ ਲੈਣਾ ਚਾਹੀਦਾ, ਫੇਰ ਹੀ ਭਿੰਡੀਆਂ ਦੀ ਸਬਜ਼ੀ ਵਧੀਆ ਬਣਦੀ ਹੈ। ਜੇ ਪਾਣੀ ਲੱਗਿਆ ਹੋਊਗਾ ਤਾਂ ਤਾਰਾਂ ਜਿਹੀਆਂ ਬਣ ਜਾਂਦੀਆਂ। ਹੁਣ ਆਪਾਂ ਭਿੰਡੀਆਂ ਦੀ ਕਟਿੰਗ ਕਰਾਂਗੇ। ਬੈਕ ਸਾਈਡ ਆਪਾਂ ਹਟਾ ਦਾਂਗੇ ਤੇ ਮੂਹਰਲਾ ਹਿੱਸਾ ਵੀ ਆਪਾਂ ਇਹਨਾਂ ਨਾਲ ਹਟਾ ਦਾਂਗੇ। ਹੁਣ ਆਪਾਂ ਇਹਨਾਂ ਦੇ ਦੋ ਦੋ ਪੀਸ ਕਰ ਲਾਂਗੇ। ਜੇ ਜ਼ਿਆਦਾ ਵੱਡੀਆਂ ਹੋਣ ਤਾਂ ਦੋ ਦੋ ਕਰ ਲਏ, ਤੇ ਜੇ ਜ਼ਿਆਦਾ ਛੋਟੀਆਂ ਹੋਣ ਤਾਂ ਬਸ ਇੱਕ ਇੱਕ ਪੀਸ ਹੀ ਬਹੁਤ ਹੈਗੇ। ਇਹ ਆਪਾਂ ਦੋ ਦੋ ਪੀਸ ਕਰ ਲਿਆ, ਵਿਚਾਲੇ ਇਸ ਤਰ੍ਹਾਂ ਆਪਾਂ ਇਹਨਾਂ ਦੇ ਚੀਰਾ ਲਾ ਦਾਂਗੇ ਇਸ ਤਰ੍ਹਾਂ। ਇਹ ਚੀਰਾ ਆਪਾਂ ਤਾਂ ਲਾਇਆ, ਜਿਹੜਾ ਮਸਾਲਾ ਹੋਊਗਾ ਨਾ ਇਹਨਾਂ ਦੇ ਅੰਦਰ ਜਾ ਵੜੂਗਾ, ਫਿਰ ਫਿੱਕੀ ਜਿਹੀ ਭਿੰਡੀ ਨਹੀਂ ਬਣਦੀ ਗੀ। ਹਾਂਜੀ, ਸਾਰੀਆਂ ਭਿੰਡੀਆਂ ਨੂੰ ਆਪਾਂ ਹੁਣ ਚੀਰ ਲਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ। ਹੁਣ ਪਾ ਦਾਂਗੇ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ ਤੇ ਥੋੜ੍ਹਾ ਜਿਹਾ ਪਾ ਦਾਂਗੇ ਗਰਮ ਮਸਾਲਾ। ਇਹ ਆਪਾਂ ਮਸਾਲੇਦਾਰ ਭਿੰਡੀ ਬਣਾਉਣੇ ਆ। ਹੁਣ ਹੈਗਾ ਨਿੰਬੂ, ਨਿੰਬੂ ਦਾ ਰਸ ਪਾ ਦਾਂਗੇ। ਇੱਕ ਨਿੰਬੂ ਦਾ ਰਸ ਪਾਇਆ ਹੈਗਾ। ਜਿਹੜੇ ਬੀ ਹੈਗੇ ਇਹ ਆਪਾਂ ਕੱਢ ਦਿੰਦੇ ਆ। 2 ਚਮਚੇ ਪਾ ਦਾਂਗੇ ਵੇਸਣ ਦੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਹਾਂਜੀ, ਸਾਰੀਆਂ ਭਿੰਡੀਆਂ ਤੇ ਵਧੀਆ ਜਿਹਾ ਮਸਾਲਾ ਲਾਤਾ ਹੈਗਾ। ਹਾਂਜੀ, ਇੱਧਰ ਆਪਾਂ ਗੈਸ ਤੇ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਹੁਣ 2-3 ਚਮਚ ਪਾ ਦਾਂਗੇ ਸਰੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਹਾਂਜੀ, ਤੇਲ ਗਰਮ ਹੋ ਗਿਆ। ਹੁਣ ਪਾ ਦਾਂਗੇ ਆਪਣੀਆਂ ਕੱਟੀਆਂ ਹੋਈਆਂ ਭਿੰਡੀਆਂ। ਭਿੰਡੀਆਂ ਨੂੰ 2-3 ਮਿੰਟ ਵਾਸਤੇ ਆਪਾਂ ਫਰਾਈ ਕਰਾਂਗੇ। ਇਸ ਤਰ੍ਹਾਂ ਫਰਾਈ ਕਰਨ ਨਾਲ ਨਾ ਭਿੰਡੀਆਂ ਦੀ ਸਬਜ਼ੀ ਸਵਾਦ ਬਣਦੀ ਆ। ਭਿੰਡੀਆਂ ਦੀ ਸਬਜ਼ੀ ਤਾਂ ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਪਾਈ ਆ, ਪਰ ਜਿਹੜੀ ਅੱਜ ਆਪਾਂ ਕਿਹੜੇ ਤਰੀਕੇ ਨਾਲ ਬਣਾਉਣੀ ਆ ਨਾ, ਉਹ ਅੱਜ ਆਪਾਂ ਅਲੱਗ ਤਰੀਕੇ ਨਾਲ ਇਹ ਸਬਜ਼ੀ ਬਣਾਉਣੀ ਹੈਗੀ ਆ। ਇਸ ਤਰੀਕੇ ਨਾਲ ਵੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ ਆ। ਬਸ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ।
ਫੁੱਲ ਫਲੇਮ ਤੇ ਆਪਾਂ ਭਿੰਡੀਆਂ ਨੂੰ ਫਰਾਈ ਕਰਨਾ ਗਾ, ਸਲੋ ਤੇ ਨਹੀਂ ਕਰਨਾ। ਫੁੱਲ ਫਲੇਮ ਤੇ ਭਿੰਡੀਆਂ ਫਰਾਈ ਹੋਣਗੀਆਂ ਨਾ ਤੇ ਵਧੀਆ ਕਰੰਚ ਜਿਹਾ ਬਣਿਆ ਰਹਿੰਦਾ ਹੈਗਾ। ਹਾਂਜੀ, 2-3 ਮਿੰਟ ਵਾਸਤੇ ਆਪਾਂ ਫੁੱਲ ਫਲੇਮ ਤੇ ਭਿੰਡੀਆਂ ਨੂੰ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਆ, ਆਪਾਂ ਜਿਹੜਾ ਇਹ ਮਸਾਲਾ ਪਾਇਆ ਸੀਗਾ ਤੇ ਨਿੰਬੂ ਦਾ ਰਸ ਪਾਇਆ ਸੀਗਾ, ਉਹਦੇ ਕਾਰਨ ਜਿਹੜੀਆਂ ਇਹ ਭਿੰਡੀਆਂ ਦੇ ਵਿੱਚ ਤਾਰਾਂ ਨਹੀਂ ਬਣਦੀਆਂ ਹੈਗੀਆਂ। ਦੇਖੋ, ਕੱਲੀਆਂ ਕੱਲੀਆਂ ਭਿੰਡੀਆਂ ਹੈਗੀਆਂ। ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਭਿੰਡੀਆਂ ਨੂੰ ਆਪਾਂ ਉਸੇ ਪਲੇਟ ਦੇ ਵਿੱਚ ਕੱਢ ਲਾਂਗੇ। ਹਾਂਜੀ, ਹੁਣ ਆਪਾਂ ਬਣਾਵਾਂਗੇ ਮਸਾਲਾ। ਇੱਕ ਬਾਉਲ ਦੇ ਵਿੱਚ ਪਾ ਦਾਂਗੇ ਅੱਧੀ ਕੌਲੀ ਦਹੀਂ। ਦਹੀਂ ਥੋੜਾ ਖੱਟਾ ਹੋਵੇ ਤਾਂ ਚੱਲ ਜੂਗਾ, ਜ਼ਿਆਦਾ ਖੱਟਾ ਹੋਵੇ ਤਾਂ ਸਬਜ਼ੀ ਦਾ ਟੇਸਟ ਬਦਲ ਜੂਗਾ। ਹੁਣ ਆਪਾਂ ਅੱਧੀ ਕੌਲੀ ਦਹੀਂ ਪਾਤੀ, 2 ਟਮਾਟਰਾਂ ਦਾ ਪੇਸਟ ਪਾ ਦਾਂਗੇ। ਹੁਣ ਪਾਵਾਂਗੇ ਆਪਾਂ ਮਸਾਲੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਗਰਮ ਮਸਾਲਾ। ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਲਾਲ ਮਿਰਚ ਪਾਊਡਰ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਇੱਕ ਤਾਂ ਨਾ ਗਰਮੀ ਦੇ ਵਿੱਚ ਮੱਖੀਆਂ ਬਹੁਤ ਸਤਾਉਂਦੀਆਂ ਆ, ਜਿੰਨਾ ਮਰਜ਼ੀ ਉਡਾਈ ਜਾਈਏ ਮੱਖੀਆਂ ਬਹੁਤ ਉੱਡਦੀਆਂ ਹੀ ਨਹੀਂ ਆ। ਹਾਂਜੀ, ਉਹੀ ਕੜਾਹੀ ਆਪਾਂ ਫਿਰ ਤੋਂ ਰੱਖ ਲਈ ਗੈਸ ਤੇ। ਤੇ ਹੁਣ ਥੋੜਾ ਜਿਹਾ ਆਪਾਂ ਪਾ ਦਾਂਗੇ ਤੇਲ। ਸਰੋਂ ਦੇ ਤੇਲ ਵਿੱਚ ਸਬਜ਼ੀ ਸਵਾਦ ਬਣਦੀ। ਮੈਂ ਤਾਂ ਕਾਫੀ ਸਰੋਂ ਦੇ ਤੇਲ ਵਿੱਚ ਸਬਜ਼ੀ ਬਣਾਉਣੀ ਹੁੰਦੀ ਆ। ਹਾਂਜੀ, ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਨਾ ਵਧੀਆ ਜਿਹਾ ਭੁੰਨ ਲਾਂਗੇ। ਬਰੀਕ ਕੱਟਿਆ ਥੋੜਾ ਜਿਹਾ ਲਸਣ ਪਾ ਦਾਂਗੇ। ਕੁੱਟ ਕੇ ਵੀ ਪਾ ਸਕਦੇ ਹਾਂ ਲਸਣ ਨੂੰ, ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਤਾਂ ਜਿਵੇਂ ਆਪਣੀ ਮਰਜ਼ੀ ਹੁੰਦੀ ਉਵੇਂ ਆਪਾਂ ਪਾ ਸਕਦੇ ਹਾਂ ਲਸਣ ਨੂੰ। ਇੱਕ ਪਾ ਦਾਂਗੇ ਹਰੀ ਮਿਰਚ ਬਰੀਕ ਕੱਟੀ ਹੋਈ। ਹਰੀ ਮਿਰਚ ਨਹੀਂ ਵੀ ਪਸੰਦ ਤਾਂ ਤੁਸੀਂ ਇਹਨੂੰ ਹਟਾ ਵੀ ਸਕਦੇ ਆ। ਹਲਕਾ ਜਿਹਾ ਹੁਣ ਇਹਨਾਂ ਨੂੰ ਭੁੰਨ ਲਿਆ। ਹੁਣ ਪਾ ਦਾਂਗੇ 2 ਪਿਆਜ਼ ਬਰੀਕ ਕੱਟੇ ਹੋਏ ਤੇ ਪਿਆਜ਼ ਨੂੰ ਵੀ ਹੁਣ ਭੁੰਨ ਲਾਂਗੇ ਹਲਕਾ ਜਿਹਾ। ਹਾਂਜੀ, ਪਿਆਜ਼ ਨੂੰ ਵੀ ਹੁਣ ਹਲਕਾ ਜਿਹਾ ਭੁੰਨ ਲਿਆ। ਹੁਣ ਪਾ ਦਾਂਗੇ ਆਪਾਂ ਮਸਾਲੇ ਵਾਲਾ ਪੇਸਟ।
ਹੁਣ 2-3 ਮਿੰਟ ਵਾਸਤੇ ਇਹਨਾਂ ਨੂੰ ਵੀ ਭੁੰਨ ਲਾਂਗੇ। ਹਾਂਜੀ, ਤੜਕੇ ਨੂੰ 2-3 ਮਿੰਟ ਵਾਸਤੇ ਸੇਕ ਲਵਾ ਲਿਆ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੜਕਾ ਬਣ ਗਿਆ। ਹੁਣ ਆਪਾਂ ਪਾ ਦਾਂਗੇ ਫਰਾਈ ਕੀਤੀਆਂ ਹੋਈਆਂ ਭਿੰਡੀਆਂ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਤੜਕੇ ਦੇ ਵਿੱਚ ਮਿਕਸ ਕਰ ਦਿੰਨੇ ਆ। ਇੰਨੀ ਸਵਾਦ ਸਬਜ਼ੀ ਬਣਦੀ ਹੈ, ਦੇਖ ਕੇ ਭੁੱਖ ਲੱਗੀ ਆਉਂਦੀ ਆ। ਇਸ ਤਰ੍ਹਾਂ ਦੀ ਇਹ ਸਬਜ਼ੀ ਹੈਗੀ ਆ। ਜਿਹੜਿਆਂ ਨੂੰ ਵੀ ਸਬਜ਼ੀ ਨਹੀਂ ਪਸੰਦ ਭਿੰਡੀਆਂ ਦੀ, ਉਹ ਵੀ ਇਹ ਖਾਣ 'ਤੇ ਮਜਬੂਰ ਹੋ ਜਾਣਗੇ। ਇੰਨੀ ਸਵਾਦ ਇਹ ਭਿੰਡੀਆਂ ਦੀ ਸਬਜ਼ੀ ਬਣਦੀ ਆ। ਹੁਣ ਆਪਾਂ ਬਸ ਥੋੜ੍ਹਾ ਜਿਹਾ ਗੈਸ ਨੂੰ ਕਰ ਦਾਂਗੇ ਸਲੋ, ਜ਼ਿਆਦਾ ਸਲੋ ਵੀ ਨਹੀਂ ਅਤੇ ਜ਼ਿਆਦਾ ਤੇਜ਼ ਵੀ ਨਹੀਂ। 2-3 ਮਿੰਟ ਵਾਸਤੇ ਆਪਾਂ ਹੁਣ ਭਿੰਡੀਆਂ ਨੂੰ ਸੇਕ ਲਵਾ ਲਾਂਗੇ। ਹਾਂਜੀ, 2 ਮਿੰਟ ਵਾਸਤੇ ਆਪਾਂ ਭਿੰਡੀਆਂ ਨੂੰ ਹੋਰ ਸੇਕ ਲਵਾ ਲਿਆ। ਦੇਖੋ, ਭਿੰਡੀਆਂ ਦੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਗ੍ਰੇਵੀ ਬਿਲਕੁਲ ਸੁੱਕ ਗਈ ਆ। ਹੁਣ ਗੈਸ ਕਰ ਦਿੰਦੇ ਆ ਬੰਦ। ਇੱਕ ਪਲੇਟ ਦੇ ਵਿੱਚ ਹੁਣ ਭਿੰਡੀਆਂ ਦੀ ਸਬਜ਼ੀ ਨੂੰ ਆਪਾਂ ਕਰ ਲੈਂਦੇ ਆ ਸਰਵ। ਹਾਂ, ਥੋੜ੍ਹਾ ਜਿਹਾ ਪਾ ਦਾਂਗੇ ਭਿੰਡੀਆਂ ਦੀ ਸਬਜ਼ੀ ਉੱਪਰ ਦੇਸੀ ਘਿਓ, ਬਟਰ ਵੀ ਆਪਾਂ ਪਾ ਸਕਦੇ, ਦੇਸੀ ਘਿਓ ਵੀ ਆਪਾਂ ਪਾ ਸਕਦੇ ਜੇ ਆਪਾਂ ਥੋੜ੍ਹਾ ਜਿਹਾ ਹੋਰ ਟੇਸਟ ਵਧਾਉਣਾ ਹੋਵੇ। ਅਤੇ ਜੇ ਆਪਾਂ ਬਿਨਾਂ ਘਿਓ ਤੋਂ, ਬਿਨਾਂ ਬਟਰ ਤੋਂ ਵੀ ਖਾਣੀ ਹੋਵੇ ਤਾਂ ਵੀ ਸਬਜ਼ੀ ਇਹ ਸਵਾਦ ਲੱਗੂਗੀ। ਹਾਂਜੀ, ਚਾਹੇ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਸਬਜ਼ੀ ਬਹੁਤ ਜ਼ਿਆਦਾ ਇਹ ਸਵਾਦ ਬਣਦੀ ਹੈਗੀ ਆ। ਜੇਕਰ ਤੁਹਾਨੂੰ ਰੈਸਪੀ ਪਸੰਦ ਲੱਗੀ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ, ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.